ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Congress ਪਾਰਟੀ ਦੇ ਵਿੱਚ ਵੱਡੀ ਹਲਚਲ ਮਚ ਗਈ ਕਿ ਪੰਜਾਬ ਦੇ ਵਿੱਚੋਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਵੇਗਾ, ਕਿਉਂਕਿ ਸਭ ਤੋਂ ਕਿਹਾ ਜਿਮਨੀ ਚੋਣਾਂ ਦੇ ਵਿੱਚ ਰਾਜਾ ਵੜਿੰਗ ਨੇ, ਫਿਰ ਪ੍ਰਤਾਪ ਸਿੰਘ ਬਾਜਵਾ ਨੇ, ਫਿਰ ਸੁਖਜਿੰਦਰ ਸਿੰਘ ਰੰਧਾਵਾ ਨੇ, ਫਿਰ ਚਰਨਜੀਤ ਸਿੰਘ ਚੰਨੀ ਨੇ। ਯਾਨੀ ਕਿ ਚਾਰ ਜਿਹੜੇ ਥੰਮ੍ਹ ਮੰਨੇ ਜਾਂਦੇ ਨੇ Congress ਪਾਰਟੀ ਦੇ ਪੰਜਾਬ ਤੋਂ, ਉਹਨਾਂ ਵੱਲੋਂ ਆਪਣੇ ਆਪਣੇ ਪੱਧਰ ਉੱਤੇ ਦਾਅਵੇਦਾਰੀਆਂ ਠੋਕੀਆਂ ਗਈਆਂ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਦੇ ਚਿਹਰੇ ਹੋਵਾਂਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇੱਧਰ ਆਮ ਆਦਮੀ ਪਾਰਟੀ ਨੇ ਜਿਵੇਂ ਹੀ ਹਿੰਦੂ ਚਿਹਰਾ ਅਮਨ ਅਰੋੜਾ ਨੂੰ ਪ੍ਰਧਾਨ ਬਣਾਇਆ, ਸ਼ੈਰੀ ਕਲਸੀ ਨੂੰ ਉਪ ਪ੍ਰਧਾਨ ਬਣਾਇਆ, ਇੱਧਰ ਹੁਣ Congress ਦੇ ਖੇਮੇ ਦੇ ਵਿੱਚੋਂ ਬਾਗੀ ਸੁਰਾਂ ਆਵਾਜ਼ਾਂ ਆ ਰਹੀਆਂ ਨੇ ਕਿ ਹਿੰਦੂ ਚਿਹਰਾ ਮੁੱਖ ਮੰਤਰੀ ਹੋਣਾ ਚਾਹੀਦਾ ਹੈ Congress ਪਾਰਟੀ ਵੱਲੋਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਉਹਨਾਂ ਨੇ ਕਿਹਾ ਨਾ ਰਾਜਾ ਵੜਿੰਗ, ਨਾ ਚਰਨਜੀਤ ਸਿੰਘ ਚੰਨੀ, ਨਾ ਸੁਖਜਿੰਦਰ ਸਿੰਘ ਰੰਧਾਵਾ ਅਤੇ ਨਾ ਪ੍ਰਤਾਪ ਸਿੰਘ ਬਾਜਵਾ। ਉਧਰ ਦਲਵੀਰ ਗੋਲਡੀ ਲੇਲੜੀਆਂ ਕੱਢ ਰਹੇ ਨੇ ਪ੍ਰਤਾਪ ਸਿੰਘ ਬਾਜਵਾ ਦੀ ਕਿ ਮੇਰੀ ਵਾਪਸੀ ਕਰਾਈ ਜਾਵੇ। ਇੱਧਰ ਵੱਡੀਆਂ ਆਵਾਜ਼ਾਂ ਆ ਰਹੀਆਂ ਨੇ Congress ਪਾਰਟੀ ਦੇ ਵਿੱਚੋਂ। Congress ਪਾਰਟੀ ਦੇ ਮੇਅਰ, ਸਾਬਕਾ ਵਿਧਾਇਕ ਹਿੰਦੂ ਨੇ ਜਿਹੜੇ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਵੱਲੋਂ ਉੱਚੀ ਹੇਕ ਲਗਾ ਦਿੱਤੀ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ ਹਿੰਦੂ ਤੇ ਹੋਵੇਗਾ ਕਿਹੜਾ? ਦੱਸ ਦਈਏ ਕਿ ਇੱਕ ਪਾਸੇ Sunil kumar Jakhar ਨੇ ਫਿਰ ਦਹਾੜ ਮਾਰ ਦਿੱਤੀ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ Sunil kumar Jakhar ਪ੍ਰਧਾਨ ਬਣਾਏ ਜਾਣਗੇ ਪੰਜਾਬ ਦੇ ਅਤੇ Sunil kumar Jakhar ਖੁਦ ਹੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਣਗੇ, ਕਿਉਂਕਿ ਪੰਜਾਬ ਦੇ ਵਿੱਚ 41 ਯਾਨੀ ਕਿ 41% ਵੋਟ ਜਿਹੜੀ ਉਹ ਹਿੰਦੂ ਭਾਈਚਾਰੇ ਦੀ ਹੈ, ਹਿੰਦੂ ਭਾਈਚਾਰੇ ਦੀ ਹੈ। ਇਸ ਲਈ ਭਾਰਤੀ ਜਨਤਾ ਪਾਰਟੀ ਨੇ ਪੱਤਾ ਖੇਡਿਆ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਕਿਉਂ ਨਹੀਂ ਜਿੱਤ ਸਕੀ? ਕਾਲੇ ਕਾਨੂੰਨਾਂ ਕਰਕੇ, ਕਿਸਾਨ ਅਤੇ ਕਿਸਾਨ ਜਥੇਬੰਦੀਆਂ ਕਰਕੇ ਲੋਕ ਸਭਾ ਦੀਆਂ ਚੋਣਾਂ 'ਚ ਖਾਤਾ ਨਹੀਂ ਖੁੱਲ੍ਹਿਆ। ਨਾ ਹੀ ਇਹਨਾਂ ਚਾਰ ਪੰਜਾਂ ਹਲਕਿਆਂ ਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਨੇ, ਪਹਿਲੀ ਹੋਈ ਸੀ ਹਲਕਾ ਜਲੰਧਰ ਵੈਸਟ ਤੋਂ, ਦੂਸਰੀਆਂ ਹੋਈਆਂ ਨੇ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ। ਇੱਧਰ ਇੱਕ ਵਾਰ ਫਿਰ ਐਂਟਰੀ ਹੋ ਰਹੀ ਹੈ Sunil kumar Jakhar ਦੀ। Sunil kumar Jakhar ਵਾਲਾ ਪੱਤਾ ਖੇਡੇਗੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ, ਕਿਉਂਕਿ ਜਿਹੜਾ ਪੱਤਾ ਖੇਡਿਆ ਗਿਆ ਹੈ, ਜਿਹੜੀ ਦਾਅਵੇਦਾਰੀ ਠੋਕੀ ਸੀ ਅਮਨ ਅਰੋੜਾ ਸ਼ੈਰੀ ਕਲਸੀ ਵੱਲੋਂ, ਸ਼ੈਰੀ ਕਲਸੀ ਅਤੇ ਅਮਨ ਅਰੋੜਾ ਐਜ਼ ਏ ਹਿੰਦੂ ਚਿਹਰੇ ਵਜੋਂ ਕੰਮ ਕਰ ਰਹੇ ਨੇ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ। ਇੱਧਰ ਹੁਣ ਬਲਦੀ ਉੱਤੇ ਤੇਲ ਪਾ ਦਿੱਤਾ ਗਿਆ ਹੈ ਜਾਂ ਗਲੇ ਦੀ ਹੱਡੀ ਬਣ ਗਏ ਨੇ Sunil kumar Jakhar ਰਾਜਾ ਵੜਿੰਗ ਦੀ, ਚਰਨਜੀਤ ਸਿੰਘ ਚੰਨੀ ਦੀ, ਸੁਖਜਿੰਦਰ ਰੰਧਾਵਾ ਦੀ ਅਤੇ ਪ੍ਰਤਾਪ ਸਿੰਘ ਬਾਜਵਾ ਦੀ ਪ੍ਰਧਾਨ ਹੋਣਗੇ ਅਤੇ ਨਾਲ CM ਦਾ ਚਿਹਰਾ ਵੀ ਹੋਣਗੇ Sunil kumar Jakhar 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇੱਧਰ ਬੜਾ ਵੱਡਾ ਬਵਾਲ ਖੜ੍ਹਾ ਹੋ ਗਿਆ ਹੈ ਕਿ ਅਸੀਂ ਆਪੋ ਆਪਣੀਆਂ ਦਾਅਵੇਦਾਰੀ ਠੋਕੀਆਂ ਸੀ, ਲੇਕਿਨ ਇਹ ਕਿਹੜਾ ਸੱਪ ਕੱਢ ਦਿੱਤਾ ਹੈ Sunil kumar Jakhar ਨੇ, ਕਿਉਂਕਿ Sunil kumar Jakhar ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਲਈ ਪ੍ਰਚਾਰ ਨਹੀਂ ਕੀਤਾ ਖੋਲ੍ਹ ਕੇ, ਨਾ ਹੀ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਉਹਨਾਂ ਨੇ ਆਲਰੇਡੀ ਆਪਣਾ ਅਸਤੀਫਾ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਭੇਜ ਦਿੱਤਾ ਹੈ। ਧੰਨਵਾਦ।